ਵਾਹਿਗੁਰੂ ਸਾਹਿਬ ਜੀਓ। ਸ੍ਰੀ ਗੁਰ ਸ਼ਬਦ ਕਮਾਇ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਗਰੀਬ ਨਵਾਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਮਹਾਨ ਹੀ ਮਹਾਨ ਮਹਾਪੁਰਸ਼ ਸੰਤ ਬਾਬਾ ਵਰਿਆਮ ਸਿੰਘ ਜੀ ਦੇ ਸਾਲਾਨਾ ਜੋੜ ਮੇਲੇ ਉੱਪਰ ਇਕੱਤਰ ਹੋ ਰਹੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਨਿਮਰ ਗੁਰਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰਦੁਆਰਾ ਕਥਾ ਪ੍ਰਕਾਸ਼ ਸਾਹਿਬ ਵਿਖੇ ਜੋ ਮਹਾਪੁਰਸ਼ਾਂ ਦੀ ਬਰਸੀ ਸਾਲਾਨਾ ਜੋੜ ਮੇਲਾ, ਉਹਨਾਂ ਦੀ ਯਾਦ ਵਿੱਚ ਕਈ ਦਿਨਾਂ ਤੋਂ ਲੈ ਕੇ ਪ੍ਰਾਰੰਭ ਕੀਤਾ ਹੁੰਦਾ ਹੈ। ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਸਮਾਪਤੀ ਦੇ ਦਿਹਾੜੇ ਹਨ। ਸੋ ਉਹ ਮਹਾਪੁਰਸ਼ਾਂ ਨੇ ਆਪਣੇ ਜੀਵਨ ਦੇ ਵਿੱਚ ਜਿੱਥੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਿਆ, ਉੱਥੇ ਉਹਨਾਂ ਨੇ ਇਸ ਅਸਥਾਨ ਤੇ ਰਹਿ ਕੇ ਬੇਅੰਤ ਬੇਅੰਤ ਵਿਦਿਆਰਥੀਆਂ ਨੂੰ ਗੁਰਮਤਿ ਦੀ ਵਿੱਦਿਆ ਉਸ ਦਾ ਦਾਨ ਦੇ ਕੇ ਉਹਨਾਂ ਨੂੰ ਮਹਾਨ ਬਣਾਇਆ। ਸਾਧੂ ਜਿਹੜਾ ਕੋਈ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਕਰਦਾ, ਉਹ ਮਹਾਨ ਤੋਂ ਮਹਾਨ ਹੁੰਦਾ। ਪਰ ਜੇ ਨਾਲ ਸਾਧੂ ਵਿਦਵਾਨ ਵੀ ਹੋਵੇ, ਉਹਦਾ ਜਿਹੜਾ ਫਿਰ ਲਾਹਾ ਉਹ ਤਾਂ ਬਹੁਤ ਹੀ ਜ਼ਿਆਦਾ ਹਾਸਲ ਹੁੰਦਾ। ਭਾਈ ਗੁਰਦਾਸ ਸਾਹਿਬ ਜੀ ਦੇ ਬਹੁਤ ਸੁੰਦਰ ਬਚਨ ਹਨ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ।
ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਵੀ ਜਿਵੇਂ ਕੋਈ ਸੋਨੇ ਦੇ ਬਣਾ ਕੇ ਸੱਤ, ਪੰਜਾਬੀ ਦੇ ਵਿੱਚ ਸੱਤ ਦਾ ਅਰਥ ਹੈ ਵੀ ਸੱਤ, ਸੰਸਕ੍ਰਿਤ ਵਿੱਚ ਸੱਤ ਦਾ ਅਰਥ ਹੈ 100, ਵੀ 100 ਜਾਂ 7 ਕੋਈ ਸੁੰਦਰ ਸੋਨੇ ਦੇ ਮਕਾਨ ਬਣਾ ਕੇ ਉਸ ਨੂੰ ਦਾਨ ਕਰ ਦੇਵੇ, ਇੰਨਾ ਜਿਹੜਾ ਫਲ ਆ ਉਸ ਤੋਂ ਵੀ ਕਿਤੇ ਵੱਧ ਕਿਸੇ ਇੱਕ ਗੁਰਮੁਖ ਪਿਆਰੇ ਨੂੰ, ਕਿਸੇ ਸਿੱਖ ਨੂੰ, ਕਿਸੇ ਜਗਿਆਸੂ ਨੂੰ ਗੁਰਬਾਣੀ ਦਾ ਸ਼ਬਦ ਸਿਖਾ ਦੇਣਾ, ਸੰਥਿਆ ਕਰਵਾ ਦੇਣੀ, ਪੜ੍ਹਾ ਦੇਣਾ। ਸੋ ਇਸ ਅਸਥਾਨ ਤੇ ਮਹਾਂਪੁਰਸ਼ਾਂ ਨੇ ਰਹਿ ਕੇ ਬਹੁਤ ਬਹੁਤ ਵਿੱਦਿਆ ਦਾ ਦਾਨ ਕੀਤਾ ਹੈ। ਸੋ ਅੱਜ ਉਹਨਾਂ ਦੀ ਯਾਦ ਦੇ ਵਿੱਚ ਸਿੱਖ ਸੰਗਤਾਂ ਵੱਲੋਂ, ਖਾਲਸੇ ਪੰਥ ਵੱਲੋਂ ਜੋੜ ਮੇਲੇ ਮਨਾਏ ਜਾ ਰਹੇ ਹੈ। ਉਹਨਾਂ ਦੇ ਅੱਗੇ ਜਾਨਸ਼ੀਨ ਸੰਤ ਬਾਬਾ ਆਤਮਾ ਸਿੰਘ ਜੀ, ਜੋ ਮਹਾਂਪੁਰਸ਼ਾਂ ਨੇ ਇਸ ਅਸਥਾਨ ਤੇ ਵਿੱਦਿਆ ਦਾ ਜੋ ਦੀਵਾ ਜਗਾਇਆ ਸੀ, ਉਹਦੇ ਵਿੱਚ ਆਪਣਾ ਯੋਗਦਾਨ ਪਾ ਕੇ, ਯੋਗਦਾਨ ਰੂਪੀ ਤੇਲ ਪਾ ਕੇ ਉਸ ਜਿਹੜੇ ਦੀਵੇ ਨੂੰ, ਉਸ ਮਸਾਲ ਨੂੰ ਜਗਾ ਰਹੇ ਹੈ। ਅੱਜ ਵੀ ਬਹੁਤ ਵਿਦਿਆਰਥੀ ਇਸ ਅਸਥਾਨ ਤੇ ਆ ਕੇ ਗੁਰਬਾਣੀ ਦੀ ਸੰਥਿਆ ਕਰਕੇ, ਕਥਾ ਦੀ ਸੰਥਿਆ, ਹੋਰ ਗੁਰਮਤਿ ਕੀਰਤਨ ਦੀ ਦਾਤ ਹਾਸਲ ਕਰਕੇ ਗੁਰੂ ਕੇ ਅਸਥਾਨਾਂ ਦੀ ਸੇਵਾਵਾਂ ਕਰ ਰਹੇ ਹਨ। ਸੋ ਸਤਿਗੁਰੂ ਕਿਰਪਾ ਕਰਨ, ਇਹੋ ਜਿਹੇ ਮਹਾਨ ਪਰਉਪਕਾਰੀ ਮਹਾਂਪੁਰਸ਼ ਇਸ ਸੰਸਾਰ ਦੇ ਵਿੱਚ, ਇਸ ਧਰਤੀ ਦੇ ਉੱਪਰ ਆਉਂਦੇ ਰਹਿਣ, ਤਾਂ ਜੋ ਸਾਡੇ ਵਰਗੇ ਕਲਯੁਗੀ ਜੀਵਾਂ ਦਾ ਭਲਾ ਹੁੰਦਾ ਰਹੇ, ਲਾਹਾ ਲੈਂਦੇ ਰਹੀਏ। ਸੋ ਇੰਨਾ ਕੁਝ ਕਹਿੰਦਾ ਹੋਇਆ ਦਾਸ ਸੰਤ ਬਾਬਾ ਆਤਮਾ ਸਿੰਘ ਜੀ ਅਤੇ ਜਥੇਦਾਰ ਬਾਬਾ ਲਾਲ ਸਿੰਘ ਜੀ ਅਤੇ ਸਾਰੇ ਜਥੇ ਦੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਸੰਤ ਗਿਆਨੀ ਹਰਭਜਨ ਸਿੰਘ ਜੀ ਢੁੱਡੀਕੇ ਵਾਲਿਆਂ ਵੱਲੋਂ ਹਾਜ਼ਰੀ ਲਵਾਉਂਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।